ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਪੂਰੇ ਦੋ ਸਾਲ ਮੇਰੇ ਪੁੱਤਰ ਵੱਲੋਂ ਇੱਕ ਵੀ ਫੋਨ ਨਹੀਂ, ਇੱਕ ਵੀ। ਕਿਵੇਂ ਹੋ ਨਹੀਂ ਸਕਦਾ? ਤੇ ਫਿਰ ਇੱਕ ਸ਼ਾਮ ਮੇਰੇ ਮੋਬਾਈਲ ਦੀ ਸਕਰੀਨ 'ਤੇ ਉਹੀ ਨਾਮ ਚਮਕਿਆ ਜਿਸ ਨੂੰ ਦੇਖਣ ਤੋਂ ਬਾਅਦ ਵੀ ਮੈਂ ਦੇਰ ਤੱਕ ਸਾਹ ਲੈਣਾ ਭੁੱਲ ਜਾਂਦਾ ਹਾਂ। ਪਾਪਾ, ਕੱਲ੍ਹ ਰਾਤ ਡਿਨਰ 'ਤੇ ਆ ਜਾਇਓ, ਸਾਨੂੰ ਗੱਲ ਕਰਨੀ ਹੈ। ਬਸ ਇੰਨਾ। ਕੋਈ ਲੰਬੀ ਸਫਾਈ ਨਹੀਂ, ਕੋਈ ਪਿਆਰ ਭਰੀ ਲਾਈਨ ਨਹੀਂ। ਫਿਰ ਵੀ ਮੇਰੇ ਸੀਨੇ ਵਿੱਚ ਉਮੀਦ ਇੰਜ ਜਾਗੀ ਜਿਵੇਂ ਬੁਝੀ ਹੋਈ ਬੱਤੀ ਵਿੱਚ ਅਚਾਨਕ ਕਰੰਟ ਆ ਜਾਵੇ। ਮੈਂ ਉਸ ਉਮਰ ਵਿੱਚ ਹਾਂ ਜਦੋਂ ਲੋਕ ਆਪਣੇ ਗੋਡਿਆਂ ਦੀ ਆਵਾਜ਼ ਸੁਣ ਕੇ ਉੱਠਦੇ ਹਨ ਤੇ ਦਿਲ ਦੀ ਆਵਾਜ਼ ਸੁਣ ਕੇ ਬੈਠ ਜਾਂਦੇ ਨੇ। ਮੈਂ ਸੱਤਰ ਸਾਲ ਦਾ ਹਾਂ, ਰਿਟਾਇਰ ਹੋ ਚੁੱਕਾ ਹਾਂ। ਜ਼ਿੰਦਗੀ ਦੇ ਸਭ ਤੋਂ ਲੰਬੇ ਹਿੱਸੇ ਵਿੱਚ ਮੈਂ ਅਦਾਲਤ ਵਿੱਚ ਬੈਠ ਕੇ ਸੱਚ ਝੂਠ ਦੇਖਿਆ ਹੈ, ਲੇਕਿਨ ਜਦੋਂ ਆਪਣਾ ਪੁੱਤਰ ਬੁਲਾਵੇ ਤਾਂ ਦਿਮਾਗ ਨਹੀਂ, ਦਿਲ ਅੱਗੇ ਵਧ ਜਾਂਦਾ ਹੈ। ਮੈਂ ਤੁਹਾਨੂੰ ਸੱਚ ਦੱਸਾਂ, ਮੈਨੂੰ ਲੱਗਿਆ ਸ਼ਾਇਦ ਹੁਣ ਉਹ ਸਮਝ ਗਿਆ ਹੈ, ਸ਼ਾਇਦ ਹੁਣ ਉਸਨੂੰ ਯਾਦ ਆਇਆ ਹੈ ਕਿ ਮੈਂ ਵੀ ਕੋਈ ਦੀਵਾਰ ਨਹੀਂ, ਇਨਸਾਨ ਹਾਂ। ਮੇਰੀਆਂ ਵੀ ਰਾਤਾਂ ਹੁੰਦੀਆਂ ਨੇ, ਮੇਰੇ ਵੀ ਤਿਉਹਾਰ ਹੁੰਦੇ ਨੇ, ਮੇਰੇ ਵੀ ਖਾਲੀ ਕਮਰੇ ਹੁੰਦੇ ਨੇ। ਤੇ ਜਿਸ ਘਰ ਨੂੰ ਮੈਂ ਆਪਣੇ ਹੱਥਾਂ ਦੀ ਮਿਹਨਤ ਨਾਲ ਬਣਾਇਆ ਸੀ, ਉਸ ਨੂੰ ਵਿਆਹ ਤੋਂ ਬਾਅਦ ਮੈਂ ਉਸੇ ਪੁੱਤਰ ਦੇ ਨਾਮ ਕਰ ਦਿੱਤਾ ਸੀ, ਇਹ ਸੋਚ ਕੇ ਕਿ ਮੇਰੇ ਜਾਣ ਤੋਂ ਬਾਅਦ ਉਸਨੂੰ ਕਿਸੇ ਦੇ ਸਾਹਮਣੇ ਹੱਥ ਨਾ ਫੈਲਾਉਣਾ ਪਵੇ। ਉਸ ਰਾਤ ਮੈਂ ਆਪਣੇ ਛੋਟੇ ਜਿਹੇ ਫਲੈਟ ਵਿੱਚ ਤਿਆਰ ਹੋਇਆ। ਉਹੀ ਚਿੱਟਾ ਕੁੜਤਾ ਪਜਾਮਾ, ਉੱਪਰ ਹਲਕੀ ਜੈਕਟ, ਉਹ ਘੜੀ ਜੋ ਮੇਰੇ ਪੁੱਤਰ ਨੇ ਬਹੁਤ ਪਹਿਲਾਂ ਬਹੁਤ ਖੁਸ਼ ਹੋ ਕੇ ਮੇਰੇ ਹੱਥ ਵਿੱਚ ਪਹਿਨਾਈ ਸੀ। ਮੈਂ ਇੱਕ ਛੋਟਾ ਜਿਹਾ ਗੁਲਦਸਤਾ ਵੀ ਲਿਆ, ਫੁੱਲਾਂ ਦਾ ਨਹੀਂ, ਉਸ ਉਮੀਦ ਦਾ ਜਿਸ ਨੂੰ ਮੈਂ ਲੈ ਕੇ ਜਾ ਰਿਹਾ ਸੀ। ਬਾਹਰ ਹਵਾ ਵਿੱਚ ਠੰਡਕ ਸੀ। ਪੰਜਾਬ ਦੀਆਂ ਰਾਤਾਂ ਅਕਸਰ ਇੰਜ ਹੀ ਚੁੱਪਚਾਪ ਚੁਭਦੀਆਂ ਨੇ, ਬਿਨਾਂ ਸ਼ੋਰ ਕੀਤੇ, ਸਿੱਧਾ ਹੱਡੀਆਂ ਤੱਕ। ਮੈਂ ਕਾਰ ਲੈ ਕੇ ਉਸ ਕਲੋਨੀ ਵੱਲ ਚੱਲਿਆ ਜਿੱਥੇ ਮੇਰਾ ਪੁਰਾਣਾ ਘਰ ਹੈ। ਉਹੀ ਚੌੜਾ ਗੇਟ, ਉਹੀ ਸੁਰੱਖਿਆ ਗਾਰਡ, ਉਹੀ ਸੜਕ 'ਤੇ ਪੀਲੀ ਲਾਈਟਾਂ ਤੇ ਉਹੀ ਘਰ ਜਿਸ ਦੀਆਂ ਦੀਵਾਰਾਂ 'ਤੇ ਕਦੇ ਮੇਰੀ ਪਤਨੀ ਦੇ ਹਾਸੇ ਗੂੰਜਦੇ ਸੀ। ਮੈਂ ਜਦੋਂ ਵੀ ਉੱਥੇ ਜਾਂਦਾ ਸੀ, ਮੈਨੂੰ ਲੱਗਦਾ ਸੀ ਜਿਵੇਂ ਸਮਾਂ ਪਿੱਛੇ ਖਿੱਚ ਜਾਂਦਾ ਹੈ। ਗੱਡੀ ਰੋਕ ਕੇ ਮੈਂ ਕੁਝ ਪਲ ਬੱਸ ਘਰ ਨੂੰ ਦੇਖਦਾ ਹੀ ਰਿਹਾ। ਖਿੜਕੀਆਂ ਵਿੱਚ ਰੋਸ਼ਨੀ ਸੀ, ਅੰਦਰ ਕੋਈ ਸੀ। ਮੇਰਾ ਦਿਲ ਬੋਲਿਆ, ਦੇਖਿਆ, ਅੱਜ ਰਾਤ ਭਰ ਸਭ ਠੀਕ ਹੋਵੇਗਾ। ਮੈਂ ਗੇਟ ਦੇ ਕੋਲ ਪਹੁੰਚਿਆ ਹੀ ਸੀ ਕਿ ਦਰਵਾਜ਼ਾ ਅਚਾਨਕ ਖੁੱਲ੍ਹ ਗਿਆ ਤੇ ਸਾਹਮਣੇ ਉਹ ਖੜ੍ਹੀ ਸੀ, ਘਰ ਦੀ ਪੁਰਾਣੀ ਕੰਮ ਵਾਲੀ ਸਾਵਿਤਰੀ। ਵੀਹ ਸਾਲ ਤੋਂ ਜ਼ਿਆਦਾ ਉਸਨੇ ਸਾਡੇ ਘਰ ਵਿੱਚ ਕੰਮ ਕੀਤਾ ਹੈ। ਮੇਰੀ ਪਤਨੀ ਦੇ ਜਾਣ ਤੋਂ ਬਾਅਦ ਵੀ ਉਹ ਰੁਕੀ ਸੀ, ਫਿਰ ਮੇਰੇ ਪੁੱਤਰ ਨੂੰਹ ਦੇ ਨਾਲ ਵੀ ਉੱਥੇ ਹੀ ਰਹੀ। ਪਰ ਅੱਜ ਉਸਦਾ ਚਿਹਰਾ ਵੈਸਾ ਨਹੀਂ ਸੀ। ਅੱਜ ਉਸ ਦੀਆਂ ਅੱਖਾਂ ਵਿੱਚ ਕੁਝ ਅਜਿਹਾ ਸੀ ਜਿਸ ਨੂੰ ਮੈਂ ਕਈ ਵਾਰ ਗਵਾਹੀ ਦੇਣ ਵਾਲਿਆਂ ਦੀਆਂ ਅੱਖਾਂ ਵਿੱਚ ਦੇਖਿਆ ਹੈ: ਡਰ, ਅਸਲੀ ਡਰ। ਉਸਨੇ ਮੇਰਾ ਹੱਥ ਫੜਿਆ। ਉਹ ਜ਼ੋਰ ਨਾਲ ਤੇ ਬਹੁਤ ਹੌਲੇ ਜਿਹੇ ਬੋਲੀ, "ਸਾਹਬ, ਅੰਦਰ ਨਾ ਜਾਇਓ, ਭੱਜ ਜਾਓ ਇੱਥੋਂ।" ਮੈਂ ਇੱਕ ਸੈਕਿੰਡ ਨੂੰ ਹੱਸ ਪਿਆ।
ਜਿਵੇਂ ਮੇਰੇ ਨਾਲ ਕਿਸੇ ਨੇ ਮਜ਼ਾਕ ਕੀਤਾ ਹੋਵੇ। ਮੈਂ ਕਿਹਾ, "ਸਾਵਿਤਰੀ, ਇਹ ਕੀ ਬੋਲ ਰਹੀ ਹੈਂ? ਮੇਰਾ ਪੁੱਤਰ ਬੁਲਾ ਰਿਹਾ ਹੈ।" ਉਸ ਦੀਆਂ ਉਂਗਲਾਂ ਮੇਰੀ ਕਲਾਈ 'ਤੇ ਕੱਸ ਗਈਆਂ। ਉਸ ਦੀ ਆਵਾਜ਼ ਕੰਬ ਰਹੀ ਸੀ, "ਸਾਹਬ, ਮੈਂ ਸੱਚ ਬੋਲ ਰਹੀ ਹਾਂ। ਇਹ ਡਿਨਰ ਨਹੀਂ ਹੈ, ਇਹ ਫਸਾਉਣ ਦਾ ਖੇਡ ਹੈ।" ਉਹ ਪਲ ਮੇਰੇ ਅੰਦਰ ਦਾ ਜੱਜ ਜਾਗ ਗਿਆ। ਮੈਂ ਉਸ ਦੀਆਂ ਅੱਖਾਂ ਵਿੱਚ ਦੇਖਿਆ, ਉਸ ਦੇ ਚਿਹਰੇ ਦੀਆਂ ਰੇਖਾਵਾਂ, ਉਸ ਦੀ ਸਾਹ, ਉਸ ਦਾ ਘਬਰਾਇਆ ਹੋਇਆ ਗਲਾ। ਇਹ ਝੂਠ ਨਹੀਂ ਸੀ, ਇਹ ਕਿਸੇ ਦੀ ਆਖ਼ਰੀ ਕੋਸ਼ਿਸ਼ ਸੀ, ਕਿਸੇ ਨੂੰ ਬਚਾਉਣ ਦੀ। ਮੈਂ ਬਹੁਤ ਹੌਲੇ ਜਿਹੇ ਪੁੱਛਿਆ, "ਕੀ ਹੋਣ ਵਾਲਾ ਹੈ?" ਉਹ ਅੱਗੇ ਝੁਕੀ, ਜਿਵੇਂ ਦੀਵਾਰਾਂ ਦੇ ਵੀ ਕੰਨ ਹੋਣ। "ਗੁਆਂਢ ਵਾਲੇ ਦੇ ਬਗੀਚੇ ਦੀਆਂ ਝਾੜੀਆਂ ਵਿੱਚ ਛਿਪ ਜਾਓ। ਬੱਸ ਪੰਜ ਮਿੰਟ, ਤੁਸੀਂ ਖ਼ੁਦ ਦੇਖ ਲਵੋਗੇ।" ਮੇਰੇ ਗੋਡੇ ਵੈਸੇ ਵੀ ਹੁਣ ਜਵਾਨ ਨਹੀਂ ਸੀ, ਲੇਕਿਨ ਉਸ ਰਾਤ ਮੈਂ ਬਿਨਾਂ ਕੁਝ ਸੋਚੇ ਫੁੱਲਾਂ ਦਾ ਗੁਲਦਸਤਾ ਲਈ ਗੁਆਂਢ ਦੀ ਤਰਫ਼ ਝਾੜੀਆਂ ਵਿੱਚ ਵੜ ਗਿਆ। ਮੈਨੂੰ ਖ਼ੁਦ 'ਤੇ ਗੁੱਸਾ ਵੀ ਆ ਰਿਹਾ ਸੀ ਕਿ ਇੱਕ ਰਿਟਾਇਰਡ ਜੱਜ ਛਿਪ ਕੇ ਝਾੜੀਆਂ ਵਿੱਚ ਵੜ ਗਿਆ ਹੈ। ਪਰ ਡਰ ਤੇ ਸੱਚਾਈ ਦੋਵਾਂ ਵਿੱਚ ਇੱਕ ਸਮਾਨ ਗੱਲ ਹੁੰਦੀ ਹੈ, ਉਹ ਇਨਸਾਨ ਨੂੰ ਇੱਜ਼ਤ ਨਹੀਂ ਦੇਖਣ ਦਿੰਦੇ। ਮੈਂ ਝਾੜੀਆਂ ਵਿੱਚ ਬੈਠਾ ਰਿਹਾ। ਮੇਰਾ ਦਿਲ ਤੇਜ਼ ਧੜਕ ਰਿਹਾ ਸੀ। ਘਰ ਦੇ ਸਾਹਮਣੇ ਵਾਲੀ ਸੜਕ ਖਾਲੀ ਸੀ, ਪਰ ਹਵਾ ਵਿੱਚ ਅਜੀਬ ਬੇਚੈਨੀ ਸੀ। ਤੇ ਫਿਰ, ਬੱਸ ਕੁਝ ਮਿੰਟਾਂ ਵਿੱਚ, ਇੱਕ ਕਾਰ ਨਹੀਂ, ਦੋ ਪੁਲਿਸ ਦੀਆਂ ਗੱਡੀਆਂ ਹੌਲੀ-ਹੌਲੀ ਆ ਕੇ ਰੁਕੀਆਂ। ਸਾਇਰਨ ਨਹੀਂ, ਬੱਸ ਨੀਲੀ-ਲਾਲ ਲਾਈਟਾਂ, ਜਿਵੇਂ ਕਿਸੇ ਨੇ ਪਹਿਲਾਂ ਤੋਂ ਸਕ੍ਰਿਪਟ ਲਿਖ ਰੱਖੀ ਹੋਵੇ ਤੇ ਹੁਣ ਬੱਸ ਐਕਟਿੰਗ ਬਾਕੀ ਹੋਵੇ। ਚਾਰ ਪੁਲਿਸ ਵਾਲੇ ਉਤਰੇ, ਸਤਰਕ, ਸਿੱਧੇ ਦਰਵਾਜ਼ੇ ਵੱਲ। ਤੇ ਦਰਵਾਜ਼ੇ 'ਤੇ ਮੇਰੀ ਨੂੰਹ ਮਨਦੀਪ ਖੜ੍ਹੀ ਸੀ, ਜਿਵੇਂ ਉਹ ਦੁਨੀਆ ਦੀ ਸਭ ਤੋਂ ਵੱਡੀ ਪੀੜਤ ਹੋਵੇ। ਉਸ ਦੇ ਦੁਪੱਟੇ ਦਾ ਇੱਕ ਕੋਨਾ ਫਟਿਆ ਹੋਇਆ, ਵਾਲ ਖਿੱਲਰੇ, ਅੱਖਾਂ ਦੇ ਕੋਲ ਕੱਜਲ ਫੈਲਿਆ ਹੋਇਆ। ਉਹ ਬਾਰ-ਬਾਰ ਆਪਣੇ ਮੋਢੇ ਨੂੰ ਫੜ ਰਹੀ ਸੀ, ਜਿਵੇਂ ਕਿਸੇ ਨੇ ਉਸ ਨੂੰ ਜ਼ੋਰ ਨਾਲ ਧੱਕਾ ਦਿੱਤਾ ਹੋਵੇ। ਮੇਰਾ ਪੇਟ ਅੰਦਰੋਂ ਠੰਡਾ ਪੈ ਗਿਆ, ਕਿਉਂਕਿ ਮੈਂ ਇਹ ਪਛਾਣਦਾ ਸੀ, ਮੈਂ ਅਦਾਲਤ ਵਿੱਚ ਰੋਜ਼ ਦੇਖਦਾ ਸੀ, ਕਿਸ ਤਰ੍ਹਾਂ ਇਨਸਾਨ ਆਪਣੇ ਚਿਹਰੇ 'ਤੇ ਡਰ ਤੇ ਹੰਝੂ ਲਿਆ ਕੇ ਦੂਜੇ ਨੂੰ ਅਪਰਾਧੀ ਬਣਾ ਦਿੰਦਾ ਹੈ। ਪੁਲਿਸ ਨੇ ਉਸ ਤੋਂ ਕੁਝ ਪੁੱਛਿਆ। ਉਸਨੇ ਘਰ ਦੀ ਤਰਫ਼ ਇਸ਼ਾਰਾ ਕੀਤਾ। ਫਿਰ ਉਸਨੇ ਹੱਥ ਉਠਾ ਕੇ ਸੜਕ ਦੀ ਤਰਫ਼ ਇਸ਼ਾਰਾ ਕੀਤਾ, ਉਸ ਦਿਸ਼ਾ ਵਿੱਚ ਜਿੱਥੇ ਮੈਂ ਹੋਣਾ ਚਾਹੀਦਾ ਸੀ, ਜਿੱਥੇ ਮੈਂ ਹੁੰਦਾ ਜੇਕਰ ਸਾਵਿਤਰੀ ਨੇ ਮੇਰਾ ਹੱਥ ਨਾ ਫੜਿਆ ਹੁੰਦਾ। ਉਸ ਪਲ ਮੇਰੇ ਹੱਥੋਂ ਫੁੱਲਾਂ ਦਾ ਗੁਲਦਸਤਾ ਝਾੜੀਆਂ ਵਿੱਚ ਡਿੱਗ ਗਿਆ ਤੇ ਮੇਰੇ ਅੰਦਰ ਕੁਝ ਟੁੱਟ ਕੇ ਜੰਮ ਗਿਆ। ਮੇਰੇ ਪੁੱਤਰ ਨੇ ਮੈਨੂੰ ਡਿਨਰ 'ਤੇ ਨਹੀਂ ਬੁਲਾਇਆ ਸੀ, ਉਸਨੇ ਮੈਨੂੰ ਫਸਾਉਣ ਲਈ ਬੁਲਾਇਆ ਸੀ। ਮੈਂ ਝਾੜੀਆਂ ਵਿੱਚ ਬੈਠਾ ਰਿਹਾ, ਸਾਹ ਰੋਕੀ ਰੱਖੀ। ਪੁਲਿਸ ਘਰ ਦੇ ਅੰਦਰ ਗਈ, ਫਿਰ ਬਾਹਰ ਨਿਕਲੀ। ਕੁਝ ਦੇਰ ਬਾਅਦ ਸਭ ਸ਼ਾਂਤ ਹੋ ਗਿਆ। ਗੱਡੀਆਂ ਚਲੀਆਂ ਗਈਆਂ। ਮੈਂ ਕਾਫ਼ੀ ਦੇਰ ਤੱਕ ਉੱਥੇ ਹੀ ਛਿਪਿਆ ਰਿਹਾ, ਜਿਵੇਂ ਮੇਰੀਆਂ ਲੱਤਾਂ ਨੇ ਮੇਰੇ ਨਾਲ ਰਿਸ਼ਤਾ ਤੋੜ ਦਿੱਤਾ ਹੋਵੇ। ਫਿਰ ਕਿਸੇ ਤਰ੍ਹਾਂ ਮੈਂ ਕਾਰ ਤੱਕ ਪਹੁੰਚਿਆ। ਉਸ ਪੂਰੀ ਡਰਾਈਵ ਵਿੱਚ ਮੈਨੂੰ ਸੜਕਾਂ ਦਿਖੀਆਂ, ਲੇਕਿਨ ਕੁਝ ਸਮਝ ਨਹੀਂ ਆਇਆ। ਮੇਰੇ ਦਿਮਾਗ ਵਿੱਚ ਬੱਸ ਇੱਕ ਹੀ ਦ੍ਰਿਸ਼ ਘੁੰਮ ਰਿਹਾ ਸੀ।
ਮਨਦੀਪ ਦਾ ਫਟਿਆ ਦੁਪੱਟਾ, ਫੈਲਿਆ ਕੱਜਲ, ਪੁਲਿਸ ਦੀ ਤਿਆਰ ਚਾਲ। ਮੈਂ ਘਰ ਪਹੁੰਚਿਆ, ਕਮਰੇ ਦੀ ਲਾਈਟ ਵੀ ਨਹੀਂ ਜਲਾਈ, ਬਸ ਕੁਰਸੀ 'ਤੇ ਬੈਠ ਗਿਆ ਤੇ ਪਹਿਲੀ ਵਾਰ ਮੈਨੂੰ ਲੱਗਿਆ, ਮੈਂ ਬੁੱਢਾ ਨਹੀਂ ਹਾਂ, ਮੈਂ ਇਕੱਲਾ ਹਾਂ ਤੇ ਇਕੱਲੇ ਇਨਸਾਨ ਨੂੰ ਫਸਾਉਣਾ ਸਭ ਤੋਂ ਆਸਾਨ ਹੁੰਦਾ ਹੈ। ਰਾਤ ਭਰ ਮੈਂ ਆਪਣੀ ਜ਼ਿੰਦਗੀ ਦੇ ਫੈਸਲੇ ਯਾਦ ਕਰਦਾ ਰਿਹਾ। ਉਹੀ ਘਰ ਜਿਸ ਨੂੰ ਮੈਂ ਗਿਫਟ ਵਿੱਚ ਦਿੱਤਾ ਹੈ, ਉਹੀ ਪੈਸਾ ਜਿਸ ਨੂੰ ਮੈਂ ਕਦੇ ਨਹੀਂ ਕਿਹਾ, ਉਹੀ ਪੁੱਤਰ ਜਿਸ ਨੂੰ ਮੈਂ ਇਕੱਲੇ ਪਾਲਿਆ ਤੇ ਹੁਣ ਉਹੀ ਪੁੱਤਰ ਮੈਨੂੰ ਅਪਰਾਧੀ ਬਣਾ ਕੇ ਮੇਰੀ ਇੱਜ਼ਤ ਖ਼ਤਮ ਕਰਨਾ ਚਾਹੁੰਦਾ ਸੀ। ਸਵੇਰ ਹੁੰਦੇ-ਹੁੰਦੇ ਮੈਂ ਤੈਅ ਕਰ ਲਿਆ ਸੀ, ਜੇਕਰ ਉਹ ਮੈਨੂੰ ਕਮਜ਼ੋਰ ਬੁੱਢਾ ਸਮਝ ਰਹੇ ਨੇ, ਤਾਂ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਇਹੀ ਹੈ। ਮੈਂ ਸਾਵਿਤਰੀ ਦਾ ਨੰਬਰ ਲਗਾਇਆ। ਉਹ ਪਹਿਲੀ ਘੰਟੀ ਵਿੱਚ ਉੱਠੀ। ਮੈਂ ਕਿਹਾ, "ਸਾਵਿਤਰੀ, ਕੱਲ੍ਹ ਰਾਤ ਕੀ ਪਲੈਨ ਸੀ? ਸਾਫ਼-ਸਾਫ਼ ਦੱਸੋ।" ਕੁਝ ਮਿੰਟ ਉਹ ਚੁੱਪ ਰਹੀ, ਫਿਰ ਜਿਵੇਂ ਅੰਦਰ ਦਾ ਡਰ ਬਾਹਰ ਨਿਕਲ ਪਿਆ। "ਸਾਹਬ, ਉਹ ਲੋਕ ਕਹਿ ਰਹੇ ਸੀ, ਪਹਿਲਾਂ ਤੁਹਾਡੇ 'ਤੇ ਝੂਠਾ ਕੇਸ ਲਗਾਉਣਗੇ, ਫਿਰ ਬੋਲਣਗੇ ਤੁਸੀਂ ਠੀਕ ਨਹੀਂ ਹੋ, ਫਿਰ ਕੋਰਟ ਨੂੰ ਕਹਿਣਗੇ ਤੁਹਾਡਾ ਸਾਰਾ ਪੈਸਾ, ਤੁਹਾਡੀ ਪੈਨਸ਼ਨ ਸਭ ਅਸੀਂ ਸੰਭਾਲਾਂਗੇ, ਤੁਹਾਨੂੰ ਕਿਸੇ ਜਗ੍ਹਾ ਦੂਰ ਭੇਜ ਦੇਣਗੇ।" ਮੇਰੇ ਹੱਥ ਕੰਬ ਗਏ। "ਕਿਸੇ ਜਗ੍ਹਾ?" ਉਸਨੇ ਕਿਹਾ, "ਸਾਹਬ, ਉਹ ਲੋਕ ਬੋਲ ਰਹੇ ਸੀ, ਤੁਹਾਨੂੰ ਮਾਨਸਿਕ ਰੂਪ ਨਾਲ ਕਮਜ਼ੋਰ ਦਿਖਾ ਦੇਣਗੇ, ਫਿਰ ਤੁਹਾਡੇ ਨਾਮ 'ਤੇ ਸਭ ਚਲਾਉਣਗੇ। ਉਹ ਲੋਕ ਤੁਹਾਨੂੰ ਜ਼ਿੰਦਾ ਰਹਿੰਦੇ ਹੋਏ ਵੀ ਖ਼ਤਮ ਕਰਨਾ ਚਾਹੁੰਦੇ ਹਨ।" ਮੇਰੇ ਸੀਨੇ ਵਿੱਚ ਜੋ ਗੁੱਸਾ ਸੀ, ਉਹ ਹੁਣ ਅੱਗ ਨਹੀਂ ਰਿਹਾ ਸੀ, ਉਹ ਬਰਫ਼ ਬਣ ਚੁੱਕਾ ਸੀ ਤੇ ਮੈਂ ਉਸੇ ਬਰਫ਼ੀਲੀ ਆਵਾਜ਼ ਵਿੱਚ ਕਿਹਾ, "ਠੀਕ ਹੈ, ਹੁਣ ਤੂੰ ਮੇਰੀਆਂ ਅੱਖਾਂ ਬਣੇਗੀ, ਲੇਕਿਨ ਧਿਆਨ ਰਹੇ, ਇਹ ਲੜਾਈ ਸਿਰਫ਼ ਮੇਰੀ ਨਹੀਂ, ਤੇਰੀ ਸੁਰੱਖਿਆ ਦੀ ਵੀ ਹੈ।" ਸਾਵਿਤਰੀ ਨੇ ਹੌਲੇ ਜਿਹੇ ਕਿਹਾ, "ਸਾਹਬ, ਮੈਂ ਡਰਦੀ ਹਾਂ, ਲੇਕਿਨ ਚੁੱਪ ਨਹੀਂ ਰਹਿ ਸਕਦੀ।" ਤੇ ਉਸੇ ਪਲ ਮੈਨੂੰ ਸਮਝ ਆਇਆ, ਇਹ ਕਹਾਣੀ ਹੁਣ ਡਿਨਰ ਦੀ ਨਹੀਂ ਰਹੀ, ਇਹ ਕਹਾਣੀ ਹੁਣ ਬਚਣ ਦੀ ਹੈ ਤੇ ਜੇਕਰ ਮੈਂ ਬਚ ਗਿਆ ਤਾਂ ਅਗਲਾ ਕਦਮ ਸਿਰਫ਼ ਬਚਣਾ ਨਹੀਂ ਹੋਵੇਗਾ, ਅਗਲਾ ਕਦਮ ਹੋਵੇਗਾ ਸਭ ਨੂੰ ਉਹਨਾਂ ਦੀ ਅਸਲੀ ਜਗ੍ਹਾ ਦਿਖਾਉਣਾ। ਉਸ ਦਿਨ ਤੋਂ ਬਾਅਦ ਮੇਰੀ ਨੀਂਦ ਗਾਇਬ ਹੋ ਗਈ, ਲੇਕਿਨ ਮੈਂ ਟੁੱਟ ਨਹੀਂ ਰਿਹਾ ਸੀ। ਮੈਂ ਜਾਗ ਰਿਹਾ ਸੀ। ਕਦੇ-ਕਦੇ ਇਨਸਾਨ ਦੀ ਕਮਜ਼ੋਰੀ ਉਹੀ ਹੁੰਦੀ ਹੈ ਜੋ ਉਸਨੂੰ ਲੜਨਾ ਸਿਖਾ ਦਿੰਦੀ ਹੈ। ਮੈਂ ਸਭ ਤੋਂ ਪਹਿਲਾਂ ਇੱਕ ਕੰਮ ਕੀਤਾ। ਮੈਂ ਮੈਂ ਆਪਣੀਆਂ ਭਾਵਨਾਵਾਂ ਨੂੰ ਇੱਕ ਪਾਸੇ ਰੱਖਿਆ। ਪਿਤਾ ਵਾਲਾ ਹਿੱਸਾ ਰੋਂਦਾ ਰਿਹਾ, ਲੇਕਿਨ ਜੱਜ ਵਾਲਾ ਹਿੱਸਾ ਉੱਠ ਖੜ੍ਹਾ ਹੋਇਆ, ਕਿਉਂਕਿ ਜੋ ਲੋਕ ਬਜ਼ੁਰਗਾਂ ਨੂੰ ਅਯੋਗ ਦਿਖਾ ਕੇ ਉਹਨਾਂ ਦੀ ਜ਼ਿੰਦਗੀ ਖੋਹਦੇ ਨੇ, ਉਹ ਸਿਰਫ਼ ਪਰਿਵਾਰ ਨਹੀਂ ਤੋੜਦੇ, ਉਹ ਇਨਸਾਨੀਅਤ ਨੂੰ ਵੀ ਕੱਟਦੇ ਹਨ। ਮੈਂ ਆਪਣੇ ਪੁਰਾਣੇ ਸਾਥੀ ਵਕੀਲ ਵਿਵੇਕ ਮਹਿਤਾ ਨੂੰ ਫੋਨ ਕੀਤਾ। ਅਸੀਂ ਸਾਲਾਂ ਪਹਿਲਾਂ ਇੱਕ ਦੂਜੇ ਦੇ ਸਾਹਮਣੇ ਕਈ ਕੇਸਾਂ ਵਿੱਚ ਖੜ੍ਹੇ ਰਹੇ ਸੀ। ਹੁਣ ਮੈਂ ਉਸ ਦੀ ਮਦਦ ਮੰਗ ਰਿਹਾ ਸੀ। ਉਸਨੇ ਬਸ ਇੰਨਾ ਕਿਹਾ, "ਆ ਜਾਓ ਤੇ ਜੋ ਵੀ ਹੈ, ਸਭ ਸੱਚ-ਸੱਚ ਦੱਸੋ।" ਉਸ ਦੇ ਚੈਂਬਰ ਵਿੱਚ ਬੈਠ ਕੇ ਮੈਂ ਸਭ ਦੱਸਿਆ। ਦੋ ਸਾਲ ਦੀ ਖਾਮੋਸ਼ੀ, ਅਚਾਨਕ ਡਿਨਰ, ਸਾਵਿਤਰੀ ਦੀ ਚੇਤਾਵਨੀ, ਪੁਲਿਸ ਦਾ ਆਉਣਾ।
ਤੇ ਮਨਦੀਪ ਦਾ ਨਾਟਕ। ਵਿਵੇਕ ਨੇ ਮੇਰੀ ਤਰਫ਼ ਦੇਖਿਆ ਤੇ ਬੋਲਿਆ, "ਇਹ ਸਧਾਰਨ ਝਗੜਾ ਨਹੀਂ ਹੈ। ਇਹ ਇੱਕ ਪਲਾਨ ਹੈ, ਤੇ ਅਜਿਹਾ ਪਲਾਨ ਉਦੋਂ ਹੀ ਟੁੱਟਦਾ ਹੈ ਜਦੋਂ ਸਬੂਤ ਹੱਥ ਵਿੱਚ ਹੋਵੇ।" ਮੈਂ ਪੁੱਛਿਆ, "ਸਬੂਤ ਕਿੱਥੋਂ ਆਵੇਗਾ?" ਉਸਨੇ ਕਿਹਾ, "ਸਾਵਿਤਰੀ ਤੋਂ। ਪਰ ਬਹੁਤ ਸਾਵਧਾਨੀ ਨਾਲ। ਅਸੀਂ ਅਜਿਹਾ ਕੁਝ ਨਹੀਂ ਕਰਾਂਗੇ ਜਿਸ ਨਾਲ ਉਸ 'ਤੇ ਖ਼ਤਰਾ ਵਧੇ, ਤੇ ਅਸੀਂ ਭਾਸ਼ਾ ਆਸਾਨ ਰੱਖਾਂਗੇ, ਪਰ ਕੰਮ ਪੱਕਾ ਕਰਾਂਗੇ।" ਅਗਲੇ ਕੁਝ ਦਿਨਾਂ ਵਿੱਚ ਮੈਂ ਬਾਹਰੋਂ ਸ਼ਾਂਤ ਦਿਖਦਾ ਸੀ, ਪਰ ਅੰਦਰ ਇੱਕ-ਇੱਕ ਕਦਮ ਸੋਚ ਕੇ ਚੱਲ ਰਿਹਾ ਸੀ। ਮੈਂ ਆਪਣੇ ਪੁੱਤਰ ਦੇ ਆਫ਼ਿਸ ਦੇ ਕੋਲ ਇੱਕ ਚਾਹ ਦੀ ਦੁਕਾਨ ਤੋਂ ਉਸ ਨੂੰ ਦੇਖਿਆ। ਮੈਂ ਆਪਣੀ ਨੂੰਹ ਨੂੰ ਜਿੰਮ ਜਾਂਦੇ ਦੇਖਿਆ। ਮੈਂ ਦੋਵਾਂ ਨੂੰ ਇੱਕ ਮਹਿੰਗੇ ਕੈਫੇ ਵਿੱਚ ਕਿਸੇ ਵਕੀਲ ਨਾਲ ਮਿਲਦੇ ਦੇਖਿਆ। ਉਹਨਾਂ ਦੇ ਚਿਹਰੇ 'ਤੇ ਘਬਰਾਹਟ ਤੇ ਜਲਦਬਾਜ਼ੀ ਸਾਫ਼ ਸੀ। ਉਸ ਸ਼ਾਮ ਸਾਵਿਤਰੀ ਨੇ ਮੈਨੂੰ ਫ਼ੋਨ ਕੀਤਾ। ਉਸ ਦੀ ਆਵਾਜ਼ ਹੌਲੀ ਸੀ। "ਸਾਹਬ, ਮੈਡਮ ਅਜੇ-ਅਜੇ ਕਿਸੇ ਡਾਕਟਰ ਨਾਲ ਗੱਲ ਕਰ ਰਹੀ ਸੀ। ਬੋਲ ਰਹੀ ਸੀ, ਕੁਝ ਵੀ ਕਰਕੇ ਰਿਪੋਰਟ ਬਣਵਾਉਣੀ ਹੈ ਕਿ ਪਾਪਾ ਜੀ ਠੀਕ ਨਹੀਂ ਹਨ।" ਮੇਰੇ ਸਰੀਰ ਵਿੱਚ ਝੁਣਝੁਣੀ ਦੌੜ ਗਈ। ਮੈਂ ਵਿਵੇਕ ਨੂੰ ਦੱਸਿਆ। ਵਿਵੇਕ ਨੇ ਕਿਹਾ, "ਹੁਣ ਖੇਡ ਸਾਫ਼ ਹੈ। ਉਹ ਪਹਿਲਾਂ ਡਰ ਦਿਖਾਉਣਗੇ, ਫਿਰ ਦਇਆ ਦਿਖਾਉਣਗੇ, ਫਿਰ ਕੰਟਰੋਲ ਲੈ ਲੈਣਗੇ। ਸਾਨੂੰ ਉਹਨਾਂ ਨੂੰ ਪਹਿਲਾਂ ਫੜਨਾ ਹੋਵੇਗਾ।" ਸਾਵਿਤਰੀ ਨੇ ਹੌਲੇ ਜਿਹੇ ਕਿਹਾ, "ਸਾਹਬ, ਮੈਂ ਇੱਕ ਚੀਜ਼ ਕਰ ਸਕਦੀ ਹਾਂ। ਮੈਡਮ ਮੈਨੂੰ ਫਰਨੀਚਰ ਸਮਝਦੀ ਹੈ, ਉਹਨਾਂ ਦੇ ਸਾਹਮਣੇ ਬੋਲਦੀ ਰਹਿੰਦੀ ਹੈ।" ਮੈਂ ਕਿਹਾ, "ਜੋ ਵੀ ਕਰੇਗੀ, ਡਰ ਕੇ ਨਹੀਂ, ਸਮਝਦਾਰੀ ਨਾਲ।" ਉਸ ਤੋਂ ਬਾਅਦ ਸਾਵਿਤਰੀ ਨੇ ਘਰ ਦੇ ਅੰਦਰ ਦੀਆਂ ਗੱਲਾਂ ਨੋਟ ਕਰਨਾ ਸ਼ੁਰੂ ਕੀਤਾ। ਕਿਸ ਦਿਨ ਕੌਣ ਆਇਆ, ਕਿਸ ਨਾਲ ਫ਼ੋਨ 'ਤੇ ਗੱਲ ਹੋਈ, ਕਿਹੜਾ ਕਾਗਜ਼ ਕਿਸ ਫਾਈਲ ਵਿੱਚ ਗਿਆ। ਤੇ ਇੱਕ ਦਿਨ ਉਸਨੇ ਮੈਨੂੰ ਅਜਿਹੀ ਗੱਲ ਦੱਸੀ ਜਿਸ ਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। "ਸਾਹਬ, ਘਰ 'ਤੇ ਦੂਜਾ ਲੋਨ ਚੱਲ ਰਿਹਾ ਹੈ।" ਮੈਡਮ ਬੋਲ ਰਹੀ ਸੀ। "ਜੇਕਰ ਇਹ ਘਰ ਹੱਥੋਂ ਗਿਆ ਤਾਂ ਅਸੀਂ ਡੁੱਬ ਜਾਵਾਂਗੇ।" ਮੈਂ ਹੌਲੇ ਜਿਹੇ ਪੁੱਛਿਆ, "ਦੂਜਾ ਲੋਨ?" ਉਸਨੇ ਕਿਹਾ, "ਜੀ, ਕੋਈ ਦੂਜਾ ਕਰਜ਼ਾ ਜਿਹਾ। ਮੈਡਮ ਰੋਜ਼ ਬੋਲਦੀ ਹੈ, ਬਸ ਪਾਪਾ ਜੀ ਦੇ ਪੈਸੇ ਕੰਟਰੋਲ ਵਿੱਚ ਆ ਜਾਣ, ਸਭ ਠੀਕ ਹੋ ਜਾਵੇਗਾ। ਇਹੀ ਤਾਂ ਸੀ, ਘਰ ਮੇਰੇ ਨਾਮ 'ਤੇ ਸੀ, ਪਰ ਉਹ ਉਸਨੂੰ ਆਪਣਾ ਏਟੀਐਮ ਸਮਝ ਰਹੇ ਸੀ ਤੇ ਹੁਣ ਉਹ ਮੈਨੂੰ ਹਟਾ ਕੇ ਪੂਰੀ ਮਸ਼ੀਨ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦੇ ਸੀ। ਵਿਵੇਕ ਨੇ ਤੁਰੰਤ ਇੱਕ ਫਾਈਨੈਂਸ ਆਦਮੀ ਬੁਲਾਇਆ ਜੋ ਕਰਜ਼ਾ, ਖ਼ਰਚ ਤੇ ਕਾਗਜ਼ਾਂ ਦੀਆਂ ਲਕੀਰਾਂ ਜੋੜ ਸਕੇ। ਤੇ ਉੱਥੋਂ ਜੋ ਤਸਵੀਰ ਬਣੀ, ਉਹ ਬਦਸੂਰਤ ਸੀ। ਵਿਆਹ ਤੋਂ ਪਹਿਲਾਂ ਵੀ ਮਨਦੀਪ 'ਤੇ ਭਾਰੀ ਕਰਜ਼ਾ ਸੀ। ਵਿਆਹ ਤੋਂ ਬਾਅਦ ਖ਼ਰਚ ਹੋਰ ਵਧ ਗਿਆ ਤੇ ਮੇਰੇ ਪੁੱਤਰ ਨੇ ਮੇਰੇ ਹੀ ਦਿੱਤੇ ਘਰ ਦੇ ਭਰੋਸੇ ਹੋਰ ਪੈਸੇ ਉਧਾਰ ਲਏ। ਵਿਵੇਕ ਨੇ ਕਿਹਾ, "ਇਹ ਲੋਕ ਫਸ ਚੁੱਕੇ ਹਨ, ਇਸ ਲਈ ਇਹ ਤੁਹਾਨੂੰ ਵੀ ਫਸਾਉਣਾ ਚਾਹੁੰਦੇ ਨੇ।" ਹੁਣ ਸਵਾਲ ਸੀ, ਅਸੀਂ ਸਾਬਿਤ ਕਿਵੇਂ ਕਰੀਏ? ਸਾਵਿਤਰੀ ਨੇ ਇੱਕ ਰਾਤ ਮੈਨੂੰ ਫ਼ੋਨ ਕੀਤਾ, "ਸਾਹਬ, ਅੱਜ ਮੈਡਮ ਤੇ ਸਾਹਬ, ਤੁਹਾਡਾ ਪੁੱਤਰ, ਸਟੱਡੀ ਵਿੱਚ ਗੱਲ ਕਰ ਰਹੇ ਸੀ। ਮੈਡਮ ਬੋਲ ਰਹੀ ਸੀ, ਪੁਲਿਸ ਵਾਲੀ ਗੱਲ ਵਿੱਚ ਜੇਕਰ ਉਹ ਬਚ ਗਿਆ ਤਾਂ ਡਾਕਟਰ ਵਾਲੀ ਲਾਈਨ ਵਿੱਚ ਵੜਾਂਗੇ।
ਕੋਰਟ ਵਿੱਚ ਬੋਲਾਂਗੇ, ਪਾਪਾ ਜੀ ਖ਼ਤਰਾ ਹਨ। ਮੈਂ ਸਾਹ ਲਿਆ। ਤੁਹਾਡੇ ਕੋਲ ਇਸਦਾ ਕੋਈ ਸਬੂਤ? ਉਹ ਰੁਕੀ, ਫਿਰ ਬੋਲੀ, ਸਾਹਬ, ਜੇਕਰ ਮੈਂ ਆਵਾਜ਼ ਰਿਕਾਰਡ ਕਰ ਲਵਾਂ? ਮੈਂ ਤੁਰੰਤ ਵਿਵੇਕ ਨੂੰ ਦੱਸਿਆ। ਵਿਵੇਕ ਨੇ ਕਿਹਾ, ਕਰ ਸਕਦੀ ਹੈ, ਲੇਕਿਨ ਸਾਵਧਾਨੀ ਨਾਲ। ਉਸ 'ਤੇ ਕਿਸੇ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ। ਅਗਲੇ ਦੋ ਤਿੰਨ ਦਿਨਾਂ ਵਿੱਚ ਸਾਵਿਤਰੀ ਨੇ ਦੋ ਛੋਟੀਆਂ-ਛੋਟੀਆਂ ਰਿਕਾਰਡਿੰਗਾਂ ਫੜ ਲਈਆਂ। ਉਹਨਾਂ ਵਿੱਚ ਮਨਦੀਪ ਦੀ ਆਵਾਜ਼ ਸਾਫ਼ ਸੀ, ਠੰਡੀ, ਕੱਟਣ ਵਾਲੀ। ਉਹ ਬੋਲ ਰਹੀ ਸੀ ਕਿ ਕਿਵੇਂ ਝੂਠੇ ਆਰੋਪ ਲੱਗਣਗੇ, ਕਿਵੇਂ ਰਿਪੋਰਟ ਬਣੇਗੀ, ਕਿਵੇਂ ਪੈਸਾ ਕੰਟਰੋਲ ਹੋਵੇਗਾ। ਮੇਰਾ ਪੁੱਤਰ ਵਿੱਚ ਵਿਚਾਲੇ ਹਿਚਕਦਾ ਸੀ, ਲੇਕਿਨ ਫਿਰ ਚੁੱਪ ਹੋ ਜਾਂਦਾ ਸੀ। ਜਦੋਂ ਮੈਂ ਉਹ ਰਿਕਾਰਡਿੰਗ ਸੁਣੀ, ਮੈਨੂੰ ਪਹਿਲੀ ਵਾਰ ਲੱਗਿਆ, ਮੇਰਾ ਪੁੱਤਰ ਬੁਰਾ ਆਦਮੀ ਨਹੀਂ ਹੈ, ਉਹ ਕਮਜ਼ੋਰ ਆਦਮੀ ਬਣ ਗਿਆ ਹੈ। ਤੇ ਕਮਜ਼ੋਰ ਆਦਮੀ ਸਭ ਤੋਂ ਖ਼ਤਰਨਾਕ ਕੰਮ ਵੀ ਕਰ ਬੈਠਦਾ ਹੈ, ਕਿਉਂਕਿ ਉਹ ਖੁਦ ਦੀ ਜ਼ਿੰਮੇਵਾਰੀ ਕਿਸੇ ਹੋਰ 'ਤੇ ਪਾ ਦਿੰਦਾ ਹੈ। ਵਿਵੇਕ ਨੇ ਕਿਹਾ, ਹੁਣ ਅਸੀਂ ਕੇਸ ਫਾਈਲ ਕਰਾਂਗੇ। ਦੋ ਚੀਜ਼ਾਂ ਨਾਲ-ਨਾਲ, ਇੱਕ ਘਰ ਦੇ ਕਾਗਜ਼, ਦੋ ਝੂਠੇ ਆਰੋਪਾਂ ਦੀ ਸਾਜ਼ਿਸ਼। ਮੈਂ ਬੱਸ ਸਿਰ ਹਿਲਾਇਆ। ਨੋਟਿਸ ਤੇ ਕਾਗਜ਼ ਗਏ ਤੇ ਜਿਵੇਂ ਹੀ ਕਾਗਜ਼ ਉਹਨਾਂ ਦੇ ਹੱਥ ਵਿੱਚ ਪਹੁੰਚੇ, ਸਾਵਿਤਰੀ ਦਾ ਫ਼ੋਨ ਆਇਆ। ਉਸ ਦੇ ਪਿੱਛੇ ਸ਼ੋਰ ਸੀ, ਕਿਸੇ ਦੇ ਚਿੱਲਾਉਣ ਦਾ। ਮਨਦੀਪ ਦੀ ਆਵਾਜ਼, ਇਹ ਕੀ ਹੈ? ਇਹ ਸਾਨੂੰ ਕਿਵੇਂ ਕਰ ਸਕਦਾ ਹੈ? ਮੇਰੇ ਪੁੱਤਰ ਦੀ ਆਵਾਜ਼, ਪਾਪਾ ਨੇ ਕੇਸ ਕਰ ਦਿੱਤਾ। ਮਨਦੀਪ, ਤੁਸੀਂ ਕਿਹਾ ਸੀ ਉਹ ਕੁਝ ਨਹੀਂ ਕਰੇਗਾ। ਤੁਸੀਂ ਕਿਹਾ ਸੀ ਉਹ ਇਕੱਲਾ ਹੈ। ਫਿਰ ਇੱਕ ਜ਼ੋਰ ਦੀ ਆਵਾਜ਼, ਜਿਵੇਂ ਮੇਜ਼ 'ਤੇ ਹੱਥ ਮਾਰਿਆ। ਪਰ ਉਸ ਤੋਂ ਬਾਅਦ ਸੰਨਾਟਾ। ਸਾਵਿਤਰੀ ਨੇ ਫੁਸਫੁਸਾ ਕੇ ਕਿਹਾ, "ਸਾਹਬ, ਮੈਡਮ ਹੁਣ ਕੁਝ ਹੋਰ ਕਰਨ ਵਾਲੀ ਹੈ, ਬਹੁਤ ਗੁੱਸੇ ਵਿੱਚ ਹੈ, ਬੋਲ ਰਹੀ ਸੀ, ਜੇਕਰ ਕੋਰਟ ਵਿੱਚ ਨਹੀਂ ਤਾਂ ਬਾਹਰ।" ਮੇਰੇ ਰੌਂਗਟੇ ਖੜ੍ਹੇ ਹੋ ਗਏ। ਵਿਵੇਕ ਨੇ ਉਹੀ ਕੀਤਾ ਜੋ ਇੱਕ ਸਮਝਦਾਰ ਇਨਸਾਨ ਕਰਦਾ ਹੈ। ਉਸਨੇ ਕਿਹਾ, "ਹੁਣ ਅਸੀਂ ਸਿਰਫ਼ ਕੇਸ ਨਹੀਂ, ਤੁਹਾਡੀ ਸੁਰੱਖਿਆ ਵੀ ਵਧਾਵਾਂਗੇ।" ਤੇ ਉਸੇ ਰਾਤ ਮੈਨੂੰ ਇੱਕ ਹੋਰ ਕਾਲ ਆਈ। ਸਕਰੀਨ 'ਤੇ ਮੇਰੇ ਪੁੱਤਰ ਦਾ ਨੰਬਰ ਸੀ। ਮੈਂ ਚੱਕਿਆ। ਉਸ ਦੀ ਆਵਾਜ਼ ਟੁੱਟੀ ਹੋਈ ਸੀ, "ਪਾਪਾ, ਪਲੀਜ਼ ਮੈਨੂੰ ਮਿਲ ਲਵੋ।" ਮੈਂ ਬਹੁਤ ਠੰਡੇ ਸੁਰ ਵਿੱਚ ਕਿਹਾ, "ਹੁਣ ਮਿਲਣਾ ਤੁਹਾਨੂੰ ਯਾਦ ਆਇਆ? ਜਦੋਂ ਤੁਸੀਂ ਪੁਲਿਸ ਬੁਲਾ ਰਹੇ ਸੀ, ਉਦੋਂ?" ਉਹ ਰੋ ਪਿਆ, "ਪਾਪਾ, ਮੈਂ ਫਸ ਗਿਆ ਹਾਂ।" ਉਹ ਸਭ। ਮੈਂ ਕਿਹਾ, "ਤੁਸੀਂ ਫਸੇ ਨਹੀਂ ਸੀ, ਤੁਸੀਂ ਫਸਾਉਣ ਵਿੱਚ ਸਾਥ ਦਿੱਤਾ ਸੀ।" ਉਹ ਬੋਲਿਆ ਉਹ ਬੋਲਦੀ ਸੀ, "ਤੁਸੀਂ ਕਮਜ਼ੋਰ ਹੋ ਰਹੇ ਹੋ, ਤੁਹਾਨੂੰ ਕੰਟਰੋਲ ਚਾਹੀਦਾ ਹੈ।" ਮੇਰੇ ਅੰਦਰ ਪਿਤਾ ਦਾ ਹਿੱਸਾ ਕੰਬਿਆ, ਲੇਕਿਨ ਮੈਂ ਖੁਦ ਨੂੰ ਸੰਭਾਲਿਆ। ਮੈਂ ਕਿਹਾ, "ਕੱਲ੍ਹ ਕੋਰਟ ਵਿੱਚ ਸੱਚ ਬੋਲੇਗਾ ਜਾਂ ਨਹੀਂ, ਇਹ ਤੈਅ ਕਰੇਗਾ ਕਿ ਤੁਸੀਂ ਇਨਸਾਨ ਹੋ ਜਾਂ ਸਿਰਫ਼ ਕਠਪੁਤਲੀ।" ਤੇ ਮੈਂ ਫ਼ੋਨ ਕੱਟ ਦਿੱਤਾ। ਉਸ ਵਕਤ ਮੈਨੂੰ ਨਹੀਂ ਪਤਾ ਸੀ ਕਿ ਮਨਦੀਪ ਆਪਣੀ ਆਖਰੀ ਚਾਲ ਲਈ ਇੱਕ ਫਰਜ਼ੀ ਰਿਪੋਰਟ ਤਿਆਰ ਕਰ ਚੁੱਕੀ ਸੀ। ਤੇ ਅਗਲਾ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਕੋਰਟ ਦਿਨ ਬਣਨ ਵਾਲਾ ਸੀ। ਕੋਰਟ ਦੀਆਂ ਪੌੜੀਆਂ ਚੜ੍ਹਦੇ ਹੋਏ ਮੇਰੇ ਕਦਮ ਭਾਰੀ ਸੀ, ਪਰ ਮੇਰੇ ਅੰਦਰ ਡਰ ਨਹੀਂ ਸੀ। ਅਦਾਲਤ ਮੇਰੇ ਲਈ ਨਵੀਂ ਨਹੀਂ ਸੀ, ਨਵਾਂ ਸੀ। ਇਸ ਵਾਰ ਸਾਹਮਣੇ ਕੋਈ ਅਪਰਾਧੀ ਨਹੀਂ, ਮੇਰਾ ਆਪਣਾ ਪੁੱਤਰ ਬੈਠਾ ਸੀ। ਮੈਂ ਆਪਣੇ ਕੱਪੜੇ ਠੀਕ ਕੀਤੇ, ਵਿਵੇਕ ਮੇਰੇ ਨਾਲ ਸੀ ਤੇ ਮੈਂ ਖੁਦ ਤੋਂ ਇੱਕ ਹੀ ਗੱਲ ਕਹਿ ਰਿਹਾ ਸੀ, ਅੱਜ ਭਾਵਨਾਵਾਂ ਨਹੀਂ, ਸੱਚ ਬੋਲੇਗਾ। ਜੱਜ ਸਾਹਿਬਾ ਨੇ ਕੇਸ ਬੁਲਾਇਆ। ਸਾਹਮਣੇ ਮੇਰੇ ਪੁੱਤਰ ਤੇ ਨੂੰਹ ਦਾ ਵਕੀਲ ਬੈਠਾ ਸੀ। ਨੂੰਹ ਦਾ ਚਿਹਰਾ ਉਹੀ ਸ਼ਾਂਤ ਮਖੌਟਾ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਲੇਕਿਨ ਉਸ ਦੀਆਂ ਉਂਗਲਾਂ ਉਸ ਦੀ ਸੱਚਾਈ ਦੱਸ ਰਹੀਆਂ ਸੀ, ਉਹ ਕੰਬ ਰਹੀਆਂ ਸੀ। ਵਿਵੇਕ ਨੇ ਸ਼ੁਰੂਆਤ ਮੇਰੀ ਕਹਾਣੀ ਤੋਂ ਨਹੀਂ ਕੀਤੀ। ਉਸਨੇ ਸ਼ੁਰੂਆਤ ਉਸ ਰਾਤ ਤੋਂ ਕੀਤੀ ਜਿਸ ਰਾਤ ਪੁਲਿਸ ਬੁਲਾਉਣ ਦੀ ਤਿਆਰੀ ਸੀ। ਤੇ ਫਿਰ ਰਿਕਾਰਡਿੰਗ ਚੱਲੀ। ਕੋਰਟ ਵਿੱਚ ਮਨਦੀਪ ਦੀ ਉਹੀ ਆਵਾਜ਼ ਗੂੰਜੀ, ਠੰਡੀ, ਸਾਫ਼, ਬੇਰਹਿਮ। ਉਹ ਬੋਲ ਰਹੀ ਸੀ ਕਿ ਕਿਵੇਂ ਝੂਠੇ ਆਰੋਪ ਲੱਗਣਗੇ, ਕਿਵੇਂ ਰਿਪੋਰਟ ਬਣੇਗੀ, ਕਿਵੇਂ ਪੈਸਾ ਕੰਟਰੋਲ ਹੋਵੇਗਾ। ਮੇਰੇ ਪੁੱਤਰ ਦਾ ਚਿਹਰਾ ਚਿੱਟਾ ਪੈ ਗਿਆ। ਉਹ ਹੇਠਾਂ ਦੇਖ ਰਿਹਾ ਸੀ, ਜਿਵੇਂ ਜ਼ਮੀਨ ਵਿੱਚ ਕਿਤੇ ਛੇਦ ਮਿਲ ਜਾਵੇ ਤੇ ਉਹ ਗਾਇਬ ਹੋ ਜਾਵੇ। ਮਨਦੀਪ ਦਾ ਵਕੀਲ ਉੱਠਿਆ। "ਇਹ ਰਿਕਾਰਡਿੰਗ," ਵਿਵੇਕ ਨੇ ਸ਼ਾਂਤ ਸੁਰ ਵਿੱਚ ਕਿਹਾ, "ਮਾਣਯੋਗ ਅਦਾਲਤ, ਸਾਡੇ ਕੋਲ ਤਾਰੀਖ਼, ਡਿਵਾਈਸ ਤੇ ਗਵਾਹ ਸਭ ਮੌਜੂਦ ਹਨ, ਤੇ ਸਭ ਤੋਂ ਵੱਡਾ ਗਵਾਹ, ਉਹਨਾਂ ਦੇ ਆਪਣੇ ਸ਼ਬਦ।" ਫਿਰ ਸਵਿੱਤਰੀ ਨੂੰ ਬੁਲਾਇਆ ਗਿਆ। ਉਹ ਕਿਸੇ ਰਾਣੀ ਦੀ ਤਰ੍ਹਾਂ ਨਹੀਂ ਆਈ, ਉਹ ਇੱਕ ਸਧਾਰਨ ਘਰੇਲੂ ਮਹਿਲਾ ਦੀ ਤਰ੍ਹਾਂ ਆਈ। ਸਿਰ 'ਤੇ ਪੱਲੂ, ਹੱਥ ਵਿੱਚ ਸੱਚਾਈ ਤੇ ਦਿਲ ਵਿੱਚ ਡਰ। ਲੇਕਿਨ ਉਸ ਦੀ ਆਵਾਜ਼ ਕੰਬੀ ਨਹੀਂ। ਉਸਨੇ ਕਿਹਾ, "ਮੈਂ ਸਾਹਬ ਨੂੰ ਪਾਲਦਿਆਂ ਹੋਇਆ ਦੇਖਿਆ ਹੈ, ਮੈਂ ਘਰ ਬਣਦੇ ਦੇਖਿਆ ਹੈ, ਮੈਂ ਮੈਡਮ ਨੂੰ ਪਲਾਨ ਬਣਾਉਂਦੇ ਸੁਣਿਆ ਹੈ। ਉਹ ਬੋਲਦੀ ਸੀ, ਬੁੱਢੇ ਆਦਮੀ ਨੂੰ ਬੱਸ ਡਰਾਓ, ਫਿਰ ਸਭ ਆਪਣੇ ਨਾਮ ਹੋ ਜਾਵੇਗਾ।" ਕੋਰਟ ਵਿੱਚ ਸੰਨਾਟਾ ਛਾ ਗਿਆ। ਤੇ ਫਿਰ ਉਹ ਪਲ ਆਇਆ ਜਦੋਂ ਜੱਜ ਸਾਹਿਬਾ ਨੇ ਮੇਰੇ ਪੁੱਤਰ ਤੋਂ ਸਿੱਧਾ ਪੁੱਛਿਆ, "ਤੁਸੀਂ ਆਪਣੇ ਪਿਤਾ ਨੂੰ ਡਿਨਰ 'ਤੇ ਕਿਉਂ ਬੁਲਾਇਆ ਸੀ?" ਮੇਰੇ ਪੁੱਤਰ ਦੀ ਆਵਾਜ਼ ਫਟ ਗਈ। ਉਹ ਹੌਲੀ-ਹੌਲੀ ਬੋਲਿਆ, "ਮੈਂ, ਮੈਂ ਗਲਤ ਕਰ ਰਿਹਾ ਸੀ। ਮੈਨੂੰ ਲੱਗਿਆ ਮੈਂ ਉਸ ਨੂੰ ਰੋਕ ਨਹੀਂ ਪਾਵਾਂਗਾ। ਮੈਂ ਡਰ ਗਿਆ ਸੀ।" ਮਨਦੀਪ ਨੇ ਉਸ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ, ਜਿਵੇਂ ਪੁਰਾਣੀ ਆਦਤ ਹੋਵੇ, ਕਠਪੁਤਲੀ ਦੀ ਡੋਰੀ। ਪਰ ਇਸ ਵਾਰ ਮੇਰਾ ਪੁੱਤਰ ਪਹਿਲੀ ਵਾਰ ਪਿੱਛੇ ਹਟ ਗਿਆ, ਤੇ ਉਹੀ ਪਿੱਛੇ ਹਟਣਾ ਮੇਰੇ ਲਈ ਉਸ ਦਿਨ ਦੀ ਸਭ ਤੋਂ ਵੱਡੀ ਗਵਾਹੀ ਸੀ। ਫਾਈਨੈਂਸ ਰਿਪੋਰਟ ਵੀ ਰੱਖੀ ਗਈ। ਘਰ 'ਤੇ ਲਿਆ ਗਿਆ ਵਾਧੂ ਕਰਜ਼ਾ, ਮਹਿੰਗੇ ਖਰਚ ਤੇ ਉਹ ਜਲਦਬਾਜ਼ੀ ਜਿਸ ਦੇ ਕਾਰਨ ਉਹਨਾਂ ਨੇ ਮੈਨੂੰ ਹਟਾਉਣ ਦਾ ਰਸਤਾ ਚੁਣਿਆ। ਜੱਜ ਸਾਹਿਬਾ ਨੇ ਕੁਝ ਪੰਨੇ ਪਲਟੇ, ਫਿਰ ਸਿਰ ਚੱਕ ਕੇ ਕਿਹਾ, "ਇਹ ਕੇਵਲ ਪਰਿਵਾਰਕ ਵਿਵਾਦ ਨਹੀਂ ਹੈ। ਇਹ ਬਜ਼ੁਰਗ ਦੇ ਨਾਲ ਧੋਖਾ ਤੇ ਸਾਜ਼ਿਸ਼ ਦਾ ਮਾਮਲਾ ਹੈ।" ਮੇਰੀ ਸਾਹ ਅਟਕ ਗਈ। ਫਿਰ ਫੈਸਲਾ ਆਇਆ। ਘਰ ਦੇ ਕਾਗਜ਼ਾਂ 'ਤੇ ਜੋ ਅਨਿਆਂ ਹੋਇਆ ਸੀ, ਉਸ ਨੂੰ ਰੱਦ ਕਰਨ ਦੀ ਪ੍ਰਕਿਰਿਆ, ਖਰਚ, ਹਰਜਾਨੇ ਦੀ ਦਿਸ਼ਾ ਤੇ ਪੁਲਿਸ ਜਾਂਚ ਲਈ ਰੈਫਰ। ਮਨਦੀਪ ਦਾ ਚਿਹਰਾ ਪਹਿਲੀ ਵਾਰ ਟੁੱਟਦਾ ਦਿਖਿਆ। ਉਹ ਚਿੱਲਾਈ ਨਹੀਂ, ਰੋਈ ਨਹੀਂ, ਬੱਸ ਉਸ ਦਾ ਸ਼ਾਂਤ ਮਖੌਟਾ ਉਤਰ ਗਿਆ, ਜਿਵੇਂ ਉਸ ਦੇ ਅੰਦਰ ਦਾ ਡਰ ਬਾਹਰ ਆ ਗਿਆ ਹੋਵੇ। ਕੋਰਟ ਤੋਂ ਬਾਹਰ ਨਿਕਲਦੇ ਹੋਏ ਮੇਰਾ ਪੁੱਤਰ ਮੇਰੇ ਸਾਹਮਣੇ ਆਇਆ। ਉਸ ਦੀਆਂ ਅੱਖਾਂ ਲਾਲ ਸੀ। "ਪਾਪਾ, ਮੈਨੂੰ ਮਾਫ਼ ਕਰ ਦਿਓ।" ਮੈਂ ਉਸ ਨੂੰ ਦੇਖਿਆ, ਬਹੁਤ ਦੇਰ ਦੇਖਿਆ। ਮੈਨੂੰ ਅੱਠ ਸਾਲ ਦਾ ਉਹੀ ਬੱਚਾ ਦਿਖਿਆ ਜੋ ਡਿੱਗ ਕੇ ਗੋਡਾ ਛਿੱਲ ਲੈਂਦਾ ਸੀ, ਮੇਰੀ ਗੋਦ ਵਿੱਚ ਸਿਰ ਰੱਖ ਕੇ ਰੋਂਦਾ ਸੀ। ਲੇਕਿਨ ਫਿਰ ਮੈਨੂੰ ਉਹੀ ਰਾਤ ਵੀ ਯਾਦ ਆਈ। ਪੁਲਿਸ, ਨਾਟਕ, ਝੂਠ ਤੇ ਮੇਰਾ ਨਾਮ ਮਿਟਾਉਣ ਦੀ ਕੋਸ਼ਿਸ਼।
ਮੈਂ ਬਹੁਤ ਹੌਲੇ ਜਿਹੇ ਕਿਹਾ, "ਮਾਫ਼ੀ ਸ਼ਬਦ ਨਾਲ ਨਹੀਂ ਹੁੰਦੀ, ਮਾਫ਼ੀ ਬਦਲਣ ਨਾਲ ਹੁੰਦੀ ਹੈ।" ਉਹ ਰੋਣ ਲੱਗਾ, "ਮੈਂ ਬਦਲਾਂਗਾ।" ਮੈਂ ਕਿਹਾ, "ਜੇਕਰ ਸੱਚ ਵਿੱਚ ਬਦਲੋਗੇ ਤਾਂ ਸਭ ਤੋਂ ਪਹਿਲਾਂ ਸੱਚ ਬੋਲੋਗੇ ਤੇ ਦੂਜਿਆਂ ਦੇ ਹੱਥ ਦੀ ਡੋਰੀ ਬਣਨਾ ਛੱਡ ਦਿਓਗੇ।" ਮੈਂ ਕਦਮ ਅੱਗੇ ਵਧਾਏ। ਕੁਝ ਹਫ਼ਤਿਆਂ ਬਾਅਦ ਮੈਂ ਆਪਣੇ ਉਸੇ ਘਰ ਦੇ ਬਰਾਂਡੇ ਵਿੱਚ ਬੈਠਾ ਸੀ, ਘਰ ਜੋ ਫਿਰ ਤੋਂ ਮੇਰਾ ਹੋਣ ਲੱਗਾ ਸੀ। ਬਗੀਚੇ ਵਿੱਚ ਘਾਹ ਵਧ ਗਈ ਸੀ, ਪਰ ਮੈਨੂੰ ਬੁਰਾ ਨਹੀਂ ਲੱਗਿਆ, ਕਿਉਂਕਿ ਕੁਝ ਚੀਜ਼ਾਂ ਸਮੇਂ ਦੇ ਨਾਲ ਫਿਰ ਤੋਂ ਠੀਕ ਹੁੰਦੀਆਂ ਨੇ, ਜੇਕਰ ਤੁਸੀਂ ਉਹਨਾਂ ਨੂੰ ਪਾਣੀ ਦਿਓ, ਮਿਹਨਤ ਦਿਓ ਤੇ ਸਮਾਂ ਦਿਓ। ਇੱਕ ਦਿਨ ਸਾਵਿਤਰੀ ਨੇ ਮੈਨੂੰ ਇੱਕ ਲਿਫ਼ਾਫ਼ਾ ਦਿੱਤਾ। ਮੇਰੇ ਪੁੱਤਰ ਦੀ ਲਿਖਾਵਟ ਸੀ। ਉਸ ਵਿੱਚ ਲਿਖਿਆ ਸੀ ਕਿ ਉਹ ਅਲੱਗ ਹੋ ਰਿਹਾ ਹੈ, ਕਿ ਉਹ ਕੰਮ ਲੱਭ ਰਿਹਾ ਹੈ, ਕਿ ਉਸਨੂੰ ਸਮਝ ਆ ਗਿਆ ਹੈ ਉਸਨੇ ਕੀ ਗਵਾਇਆ ਹੈ। ਮੈਂ ਉਸ ਪੱਤਰ ਨੂੰ ਦੋ ਵਾਰ ਪੜ੍ਹਿਆ, ਫਿਰ ਉਸਨੂੰ ਆਪਣੀ ਦਰਾਜ਼ ਵਿੱਚ ਰੱਖ ਦਿੱਤਾ। ਮੈਂ ਖੁਦ ਨਾਲ ਕਿਹਾ, ਸ਼ਾਇਦ ਇੱਕ ਦਿਨ, ਪਰ ਅੱਜ ਨਹੀਂ। ਅੱਜ ਮੇਰਾ ਕੰਮ ਆਪਣੇ ਘਰ ਨੂੰ ਠੀਕ ਕਰਨਾ ਹੈ, ਆਪਣੇ ਮਨ ਨੂੰ ਠੀਕ ਕਰਨਾ ਹੈ ਤੇ ਇਹ ਯਾਦ ਰੱਖਣਾ ਹੈ ਕਿ ਰਿਸ਼ਤਿਆਂ ਵਿੱਚ ਪਿਆਰ ਜ਼ਰੂਰੀ ਹੈ, ਪਰ ਸੱਚ ਤੇ ਸਨਮਾਨ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਤੇ ਜੇਕਰ ਤੁਸੀਂ ਇੱਥੇ ਤੱਕ ਸੁਣਦੇ ਆਏ ਹੋ ਤਾਂ ਇੱਕ ਛੋਟਾ ਜਿਹਾ ਸਵਾਲ, ਤੁਸੀਂ ਇਹ ਕਹਾਣੀ ਕਿਸ ਸ਼ਹਿਰ ਜਾਂ ਕਿਸ ਪਿੰਡ ਤੋਂ ਸੁਣ ਰਹੇ ਹੋ? ਕਮੈਂਟ ਵਿੱਚ ਜ਼ਰੂਰ ਲਿਖਿਓ। ਜੇਕਰ ਤੁਹਾਨੂੰ ਅਜਿਹੀਆਂ ਸੱਚੀਆਂ ਜਿਹੀਆਂ ਕਹਾਣੀਆਂ ਪਸੰਦ ਹਨ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।